ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਬਾਈ ਅੱਜ ਅਸੀਂ ਆਏ ਆ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਆ। ਬਾਈ ਕੋਲੇ ਅੱਜ ਵੈੜ ਸੇਲ ਸੀ, ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਈ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਵੀਰੇ ਆਪਣਾ?
ਹਰਪ੍ਰੀਤ ਹੈ ਬਾਈ।
ਠੀਕ ਹੈ, ਤੇ ਕੀ ਡਿਟੇਲ ਆ ਬਾਈ ਵੈੜ ਦੀ?
ਇਹ ਦੂਜਾ ਸੂਆ ਬਾਈ।
ਠੀਕ ਹੈ ਵੀਰੇ।
ਪਹਿਲੇ ਸੂਏ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਤੇ ਇਹਦੇ ਅੱਜ ਪੰਦਰਾਂ ਦਿਨ ਪਏ ਆ ਸੂਣ ਚ।
ਠੀਕ ਹੈ। ਠੀਕ ਹੈ, ਹਜੇ ਪੰਦਰਾਂ ਦੀ ਕੱਚੀ ਹੈ।
ਹਾਂਜੀ, ਪੰਦਰਾਂ ਦਿਨ ਦੀ।
ਠੀਕ ਹੈ, ਦੂਜੇ ਸੂਏ ਸੂਣਾ ਇਹਨੇ?
ਹਾਂਜੀ, ਦੂਜੇ ਸੂਏ।
ਤੇ ਪਹਿਲੇ ਸੂਏ ਵੀਰੇ ਕੀ ਰਿਕਾਰਡ ਸੀ ਦੁੱਧ ਦਾ?
ਦੁੱਧ ਪਹਿਲੇ ਸੂਏ ਅਠਾਰਾਂ ਕਿਲੋ ਦਿੱਤਾ ਜੀ।
ਅਠਾਰਾਂ ਕਿਲੋ।
ਹਾਂਜੀ।
ਠੀਕ ਹੈ, ਦਸਾਂ ਗਿਆਰਾਂ ਦਿਨਾਂ ਦੀ ਹਜੇ ਕੱਚੀ ਹੈ।
ਹਾਂਜੀ, ਹੁਣ ਸੀਲ ਠੰਡੀ ਹੈ ਜੀ, ਕੋਈ ਚੱਕਰ ਨਹੀਂ ਕੋਈ।
ਸੀਲ ਠੰਡੀ ਬਾਈ ਪੂਰੀ ਆ, ਉਹੋ ਜਿਹਾ ਕੋਈ ਚੱਕਰ ਨਹੀਂਗਾ ਬਾਈ, ਹੱਥ ਥਣਾਂ ਤੇ ਮਾਰੀ ਜਾਂਦਾ, ਕੋਈ ਚੱਕਰ ਹੀ ਨਹੀਂ, ਕੋਈ ਭੋਰਾ ਹਿਲਚੁਲ ਨਹੀਂ ਕਰਦੀ।
ਹਾਂਜੀ, ਜੇ ਮਰਜ਼ੀ ਥੱਲੇ ਬੈਠੇ ਨੂੰ ਤੋਰਾ ਦਿਖਾ।
ਠੀਕ ਹੈ ਬਾਈ, ਮਾੜਾ ਤੋਰਾ ਦਿਖਾ ਦੇ। ਬਾਕੀ ਹੁਣ ਤੋਰਾ ਦਿਖਾ ਦਿੰਦੇ ਆ ਬਾਈ। ਦੂਜੇ ਸੂਏ ਸੂਣਾ ਹੈਗਾ ਤੇ ਅਠਾਰਾਂ ਅਠਾਰਾਂ ਕਿਲੋ ਪਹਿਲੇ ਸੂਏ ਦੁੱਧ ਦਿੱਤਾ ਸੀਗਾ ਤੇ ਦੂਜੇ ਸੂਏ ਦੋਣਾ ਦਸਾਂ ਗਿਆਰਾਂ ਦਿਨਾਂ ਦੀ ਵੀ ਹਜੇ ਕੱਚੀ ਹੈ। ਹਵਾਨੇ 'ਚ ਵਾਲ ਢਿੱਲਾਂ ਹਜੇ ਪੂਰੀਆਂ ਬਾਕੀ ਆ। ਬਾਕੀ ਕਰਮਾਂ ਵਾਲੀ ਨੇ ਲੇਵਾ ਹਜੇ ਤਿਆਰ ਹੋਰ ਕਰਨਾ ਬਈ, ਵਾਲ ਢਿੱਲਾਂ ਪੂਰੀਆਂ ਕਰਮਾਂ ਵਾਲੀ ਨੇ ਹਜੇ ਪਈਆਂ, ਵਾਲ ਢਿੱਲਾਂ ਪੂਰੀਆਂ ਲੇਵੇ ਦੇ ਵਿੱਚ ਵੀ ਬਈ ਸੋਹਣਾ, ਮੂੰਹ ਮੱਥੇ ਦੀ ਵੀ ਸੋਹਣੀ ਆ ਬਈ, ਜਾਤ ਵਾਲੀ ਵੈੜ ਆ। ਜਿਹੜੇ ਹਿਸਾਬ ਨਾਲ ਬਈ ਥਣ ਹਵਾਨਾ, ਉਸ ਹਿਸਾਬ ਨਾਲ ਦੁੱਧ ਇਹਨੂੰ ਦੇਣਾ ਵੀ ਚਾਹੀਦਾ ਬਈ। ਹਜੇ ਦਸਾਂ ਗਿਆਰਾਂ ਦਿਨਾਂ ਦੀ ਕੱਚੀ ਆ, ਹਵਾਨਾ ਹਜੇ ਹੋਰ ਭਰ ਜਾਣਾ।
ਐ ਕਿ ਵੀਹ ਕਿਲੋ ਦੁੱਧ ਦੇ ਦੂ ਬਾਈ।
ਠੀਕ ਹੈ ਬਾਈ ਕਹਿੰਦਾ ਵੀ ਪਹਿਲੇ ਸੂਏ ਅਠਾਰਾਂ ਲੀਟਰ ਦੁੱਧ ਦਿੱਤਾ ਸੀ, ਹਵਾਨੇ ਦੇ ਹਿਸਾਬ ਨਾਲ ਵੀ ਹਵਾਨਾ ਦਾ ਰੁੱਖ ਤੁਸੀਂ ਦੇਖ ਸਕਦੇ ਆ। ਤੇ ਆ ਬਈ ਫੋਟਾਂ ਆ ਜਾਈਆਂ ਜਿਹੜੀਆਂ, ਇਹ ਦੁੱਧ ਤਾਂ ਨਹੀਂ ਆਉਂਦਾ?
ਨਹੀਂ, ਇਹ ਕੋਈ ਨਹੀਂ ਬਾਈ, ਇਹ ਚੱਲਦੀਆਂ ਨਹੀਂ ਉਹੀ ਹੈ ਤਾਂ।
ਠੀਕ ਹੈ, ਇਹ ਬਈ ਵੈਸੇ ਜਮਾਂਦਰੂ ਹੀ ਆ ਬਾਈਆਂ ਦਾ।
ਹਾਂਜੀ ਹਾਂਜੀ।
ਤੇ ਅਠਾਰਾਂ ਕਿਲੋ ਪਹਿਲੇ ਸੂਏ ਦੁੱਧ ਸੀਗਾ।
ਹਾਂ, ਇਹ ਤਾਂ ਊਂ ਇਹ ਚੱਲਦੀਆਂ ਨਹੀਂ ਜੀ, ਊਂ ਸੀਲ ਠੰਡੀ ਹੈ ਜੀ।
ਠੀਕ ਹੈ ਜੀ, ਠੀਕ ਠੀਕ ਹੈ, ਅਠਾਰਾਂ ਕਿਲੋ ਪਹਿਲੇ ਸੂਏ ਸੀ ਬਈ।
ਹਾਂਜੀ,
ਇਸ ਵਕਤ ਦੇ ਹਿਸਾਬ ਨਾਲ ਹਵਾਨੇ ਦਾ ਰੋਕਾ ਇਹਨੂੰ ਵੀਹ ਪਲੱਸ ਦੁੱਧ ਦੇਣਾ ਚਾਹੀਦਾ। ਤੇ ਕੀ ਡਿਮਾਂਡ ਕਰਦੇ ਆ ਬਈ ਆਪਾਂ ਇਹਦੀ?
ਮੁੱਲ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਕਰਨਾ।
ਹਾਂਜੀ,
ਠੀਕ ਹੈ, ਇੱਕ ਵਾਰੀ ਆਪਣੇ ਘਰ ਦਾ ਐਡਰੈਸ।
ਇਹ ਭਾਈਆਂ ਨੇ ਕੋਠੇ ਦੇ ਘਰੇ ਸੂਏ ਕੋਲ ਜੀ ਆਪਣਾ।
ਠੀਕ ਹੈ, ਸੂਏ ਕੋਲੇ ਬਈ ਭਾਈਆਣਾ ਗੁਰਦੁਆਰੇ ਕੋਲ ਬਾਈ ਦਾ ਘਰ। ਠੀਕ ਹੈ, ਬਾਈ ਦਾ ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਸਾਥੋਂ ਕੋਈ ਦੱਸਣ ਨਹੀਂ ਉਹ ਚੀਜ਼ ਰਹਿ ਗਈ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਨਾਂ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।